ਨਮਸਕਾਰ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ J M G Studies ਦੇ ਇਸ ਐਜੂਕੇਸ਼ਨਲ YouTube channel ਦੇ ਉੱਪਰ। ਸੋ ਹਾਜ਼ਰ ਹਾਂ ਤੁਹਾਡੇ ਕੋਲੇ ਪੰਜਵੀਂ ਜਮਾਤ ਦੇ ਗਣਿਤ ਦੇ ਜੋ ਫ੍ਰੀ ਆਫ ਕਾਸਟ ਟਿਊਸ਼ਨ ਦਾ ਅਸੀਂ ਇੱਕ ਉਪਰਾਲਾ ਸ਼ੁਰੂ ਕੀਤਾ, ਉਸ ਦੇ ਲੜੀ ਦੇ ਤਹਿਤ ਤੁਹਾਡੇ ਕੋਲ ਅੱਜ ਹਾਜ਼ਰ ਹਾਂ ਅਸੀਂ ਅਭਿਆਸ ਦੋ ਪੁਆਇੰਟ ਅੱਠ ਨੂੰ ਲੈ ਕੇ। ਸੋ ਦੋ ਪੁਆਇੰਟ ਅੱਠ ਅਭਿਆਸ ਜਿਹੜਾ ਅਸੀਂ ਉਹਦੇ ਉੱਤੇ ਪਹੁੰਚ ਚੁੱਕੇ ਹਾਂ। ਤੁਸੀਂ ਬਹੁਤ ਸਾਰਾ ਪਿਆਰ ਦੇ ਰਹੇ ਹੋ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਵੀਡੀਓਜ਼ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਅਤੇ ਇਸ ਨੂੰ ਜ਼ਿਆਦਾ ਤੋਂ ਜ਼ਿਆਦਾ ਸਟੂਡੈਂਟਸ ਦੇ ਨਾਲ ਸਾਂਝਾ ਕਰੋ, ਸਾਰੇ ਸਕੂਲਾਂ ਦੇ ਗਰੁੱਪਸ ਦੇ ਵਿੱਚ ਸਾਂਝਾ ਕਰੋ, ਤਾਂ ਕਿ ਵੀਡੀਓਜ਼ ਜ਼ਿਆਦਾ ਤੋਂ ਜ਼ਿਆਦਾ ਅੱਗੇ ਪਹੁੰਚ ਸਕਣ ਔਰ ਬੱਚੇ ਸੋਸ਼ਲ ਮੀਡੀਆ ਦੇ ਉੱਤੇ ਆਲਤੂ ਫਾਲਤੂ ਚੀਜ਼ਾਂ ਨਾ ਦੇਖ ਕੇ ਪੜ੍ਹਾਈ ਦੇ ਨਾਲ ਜੁੜ ਸਕਣ। ਸੋ ਕਾਫੀ ਬੱਚਿਆਂ ਦੀ ਸਮੱਸਿਆ ਹੁੰਦੀ ਹੈ ਕਿ ਮੈਥ ਦੇ ਵਿੱਚ ਹੀ ਉਹਨਾਂ ਨੂੰ ਸਮੱਸਿਆ ਆਉਂਦੀ ਹੈ, ਅੱਗੇ ਨਵੋਦਿਆ ਦੇ ਪੇਪਰ ਵੀ ਦੇਣੇ ਹੁੰਦੇ ਆ। ਸੋ ਅਸੀਂ ਉਸ ਤਰੀਕੇ ਦੇ ਨਾਲ ਸੋਲਵ ਕਰਵਾ ਰਹੇ ਹਾਂ ਜਿਸ ਨਾਲ ਉਹਨਾਂ ਦੀ ਅੱਗੇ ਜਾ ਕੇ ਨਵੋਦਿਆ ਦੇ ਨਾਲ ਵੀ ਹੈਲਪ ਹੋ ਸਕੇ। ਸੋ ਪਲੀਜ਼ ਇਸ ਵਿੱਚ ਕੋਈ ਹੋਰ ਮੋਟੋ ਨਹੀਂ ਹੈ, ਜ਼ਿਆਦਾ ਤੋਂ ਜ਼ਿਆਦਾ ਵੀਡੀਓਜ਼ ਨੂੰ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਸੋ ਸ਼ੁਰੂ ਕਰਦੇ ਹਾਂ ਜੀ ਅੱਜ ਦਾ ਜੋ ਸਾਡੇ ਕੋਲੇ ਐਕਸਰਸਾਈਜ਼ ਹੈ ਦੋ ਪੁਆਇੰਟ ਅੱਠ। ਇਸ ਵਿੱਚ ਅਸੀਂ ਸਟੇਟਮੈਂਟ ਨਾਲ ਰਿਲੇਟਡ ਜੋ ਡਿਵਾਈਡ ਦੇ ਭਾਗ ਦੇ ਕੁਐਸਚਨ ਨੇ, ਉਹਨਾਂ ਨੂੰ ਅਸੀਂ ਹੱਲ ਕਰਾਂਗੇ। ਪਹਿਲੇ ਕੁਐਸਚਨ ਦੇ ਵਿੱਚ ਦੇਖੋ ਕੀ ਹੈ ਜੀ। ਇੱਕ ਸਟੇਡੀਅਮ ਵਿੱਚ ਇੱਕ ਕ੍ਰਿਕਟ ਦਾ ਮੈਚ ਦੌਰਾਨ ਚੁਰਾਸੀ ਹਜ਼ਾਰ ਲੋਕ ਚੌਵੀ ਕਤਾਰਾਂ ਵਿੱਚ ਬਰਾਬਰ ਬੈਠੇ ਨੇ। ਭਾਵ ਕਿ ਚੌਵੀ ਕਤਾਰਾਂ ਬਣੀਆਂ ਨੇ ਤੇ ਹਰੇਕ ਕਤਾਰ ਵਿੱਚ ਗਿਣਤੀ ਬਰਾਬਰ ਬਰਾਬਰ ਹੈਗੀ। ਤਾਂ ਇੱਕ ਕਤਾਰ ਵਿੱਚ ਕਿੰਨੇ ਵਿਅਕਤੀ ਬੈਠੇ ਨੇ, ਕਿੰਨੇ ਲੋਕ ਬੈਠੇ ਨੇ, ਤਾਂ ਅਸੀਂ ਉਹ ਗਿਣਤੀ ਦੱਸਣੀ ਹੈ। ਮਤਲਬ ਕੀ ਹੈ ਕਿ ਹਰੇਕ ਕਤਾਰ ਵਿੱਚ ਜਿਹੜੀ ਬਰਾਬਰ ਦੀ ਗਿਣਤੀ ਆ ਉਹ ਕਿੰਨੀ ਹੈ। ਤਾਂ ਚੌਵੀ ਕਤਾਰਾਂ ਨੇ, ਇੱਕ ਕਤਾਰ ਵਿੱਚ ਕਿੰਨੇ ਨੇ? ਤਾਂ ਸਿੱਧਾ ਜਿਹਾ ਸਿਸਟਮ ਹੈ ਕਿ ਅਸੀਂ ਡਿਵਾਈਡ ਕਰਾਂਗੇ, ਭਾਗ ਕਰਾਂਗੇ। ਤਾਂ ਚੁਰਾਸੀ ਹਜ਼ਾਰ ਨੂੰ ਸਾਡੇ ਕੋਲੇ ਹੋ ਗਈ ਭਾਜ, ਤੇ ਸਾਡੇ ਕੋਲੇ ਜਿਹਦੇ ਨਾਲ ਅਸੀਂ ਵੰਡੋ ਕਰਨਾ, ਤਾਂ ਵੰਡੋ ਕਿਹਦੇ ਨਾਲ ਕਰਨਾ ਅਸੀਂ? ਚੌਵੀ ਦੇ ਨਾਲ। ਠੀਕ ਹੈ ਜੀ। ਚੌਵੀ ਨਾਲ ਜਦੋਂ ਅਸੀਂ ਵੰਡੋ ਕਰਾਂਗੇ ਤਾਂ ਸਾਡੇ ਕੋਲੇ ਆਨਸਰ ਕੀ ਆ ਜੂ? ਚੌਵੀ ਦੇ ਪਹਾੜੇ ਤੁਸੀਂ ਬਹੁਤ ਈਜ਼ੀਲੀ ਸਿੱਖ ਚੁੱਕੇ ਹੋ। ਅਗਰ ਤੁਸੀਂ ਲਿਖਣਾ ਚਾਹੋ, ਜਿਵੇਂ ਪਿਛਲੀ ਵੀਡੀਓ ਦੇ ਵਿੱਚ ਅਸੀਂ ਦੋ ਦਸ਼ਮਲਵ ਸੱਤ ਅਭਿਆਸ ਦੇ ਵਿੱਚ ਤੁਹਾਨੂੰ ਸਮਝਾਇਆ ਸੀਗਾ ਕਿ ਉਸ ਤਰ੍ਹਾਂ ਤੁਸੀਂ ਪਹਾੜੇ ਲਿਖ ਵੀ ਸਕਦੇ ਹੋ। ਸੋ ਚੌਵੀ ਦਾ ਪਹਾੜਾ ਲਿਖੋਗੇ ਤਾਂ ਤੁਹਾਡੇ ਕੋਲੇ ਕੀ ਆ ਜਾਏਗਾ? ਠੀਕ ਹੈ ਜੀ, ਤੁਹਾਡੇ ਕੋਲੇ ਇਸ ਤਰ੍ਹਾਂ ਅੱਗੇ ਦੀ ਅੱਗੇ ਜੋ ਪਹਾੜਾ ਤੁਸੀਂ ਲਾਸਟ ਤੱਕ ਦੋ ਸੌ ਚਾਲੀ ਤੱਕ ਲਿਖ ਸਕਦੇ ਹੋ। ਤਾਂ ਪਹਿਲਾਂ ਦੇਖੋ, ਦੋ ਅੰਕਾਂ ਨੂੰ ਦੋ ਅੰਕਾਂ ਨਾਲ ਵੰਡੋਗੇ ਤਾਂ ਚੌਵੀ ਦੇ ਪਹਾੜੇ ਦੇ ਵਿੱਚ ਚੁਰਾਸੀ ਆਉਂਦਾ ਨਹੀਂ, ਤਾਂ ਤੁਸੀਂ ਕਿੱਥੇ ਆਉਂਗੇ? ਚੌਵੀ ਤੀਆ ਬਹੱਤਰ ਤੇ ਆਉਂਗੇ।
ਤਾਂ ਬਹੱਤਰ ਜਦੋਂ ਤੁਸੀਂ ਘਟਾ ਦੋਗੇ, ਚਾਰ ਚੋਂ ਦੋ ਘਟਾਏ ਦੋ, ਅੱਠ ਚੋਂ ਇੱਕ, ਇੱਕ ਸੌ ਵੀਹ। ਤਾਂ ਚੌਵੀ ਪੰਜ ਇੱਕ ਸੌ ਵੀਹ ਹੁੰਦੇ ਆ ਜੀ, ਚੌਵੀ ਪੰਜ ਇੱਕ ਸੌ ਵੀਹ ਹੁੰਦੇ ਆ। ਘਟਾ ਕੇ ਕੁਛ ਨਹੀਂ ਬਚਿਆ ਜੀ। ਤਾਂ ਇੱਕ ਜ਼ੀਰੋ ਅਸੀਂ ਆ ਲਿਆਏ ਸੀਗੇ, ਇੱਕ ਜ਼ੀਰੋ ਅਸੀਂ ਹੋਰ ਲਿਆਏ, ਇੱਕ ਜ਼ੀਰੋ ਅਸੀਂ ਹੋਰ ਲਿਆਏ, ਦੋ ਜ਼ੀਰੋਆਂ ਬਚ ਗਈਆਂ। ਤਾਂ ਉਹ ਜ਼ੀਰੋਆਂ ਨੂੰ ਬਾਰ-ਬਾਰ ਵੰਡਣ ਦੀ ਥਾਂ ਤੇ ਜਦੋਂ ਜ਼ੀਰੋਆਂ ਬਚ ਗਈਆਂ ਉਹਨਾਂ ਨੂੰ ਨਾਲ ਲਗਾ ਦਿਓ, ਤਾਂ ਤੁਹਾਡੇ ਕੋਲੇ ਭਾਗ ਹੋ ਗਈ, ਕੁਛ ਵੀ ਨਹੀਂ ਬਚਿਆ, ਇੱਥੇ ਹੀ ਖਤਮ ਹੋ ਗਿਆ ਸੀ। ਤਾਂ ਜਿੰਨੀਆਂ ਜ਼ੀਰੋਆਂ ਬਚ ਗਈਆਂ ਉਨੀਆਂ ਤੁਸੀਂ ਲਗਾ ਸਕਦੇ ਹੋ। ਠੀਕ ਹੈ ਜੀ। ਤਾਂ ਤੁਹਾਡੇ ਕੋਲੇ ਇੱਕ ਕਤਾਰ ਵਿੱਚ ਕਿੰਨੇ ਵਿਅਕਤੀ ਬੈਠੇ ਨੇ, ਇਸ ਲਾਈਨ ਦਾ ਆਨਸਰ ਆ ਜਾਊਗਾ ਸਾਡੇ ਕੋਲੇ ਪੈਂਤੀ ਸੌ, ਤਿੰਨ ਹਜ਼ਾਰ ਪੰਜ ਸੌ ਸਾਡਾ ਆਨਸਰ ਆ ਗਿਆ ਜੀ। ਤਾਂ ਜਦੋਂ ਤੁਸੀਂ ਇਹਨੂੰ ਚੌਵੀ ਨਾਲ ਗੁਣਾ ਕਰੋਗੇ, ਪੜਤਾਲ ਕਰਕੇ ਦੇਖੋਗੇ, ਤਾਂ ਤੁਹਾਡੇ ਕੋਲੇ ਆਨਸਰ ਕਿੰਨਾ ਆ ਜਾਊਗਾ ਜੀ? ਚੁਰਾਸੀ ਹਜ਼ਾਰ। ਤਾਂ ਇੱਕ ਕਤਾਰ ਵਿੱਚ ਤਿੰਨ ਹਜ਼ਾਰ ਪੰਜ ਸੌ ਲੋਕ ਬੈਠੇ ਹਨ, ਇਸ ਦਾ ਆਨਸਰ ਆ ਗਿਆ। ਅਗਲਾ ਕੁਐਸਚਨ ਦੇਖਦੇ ਹਾਂ ਜੀ। ਸੋ ਅਗਲੇ ਕੁਐਸਚਨ ਦੇ ਵਿੱਚ ਕੀ ਹੈਗਾ? ਮੇਰੇ ਕੋਲ ਨੜਿਨਵੇਂ ਹਜ਼ਾਰ ਅੱਠ ਸੌ ਪੱਚੀ ਰੁਪਏ ਹਨ, ਜਿਨ੍ਹਾਂ ਨੂੰ ਅਸੀਂ ਤੇਤੀ ਦੋਸਤਾਂ ਦੇ ਵਿੱਚ ਬਰਾਬਰ ਵੰਡਣਾ ਹੈ। ਠੀਕ ਹੈ ਜੀ, ਵੰਡਣਾ ਹੈ ਤਾਂ ਹਰੇਕ ਦੋਸਤ ਨੂੰ ਕਿੰਨੇ? ਪਹਿਲਾਂ ਮੰਨ ਲਓ ਗੁਣਾ 'ਚ ਕੀ ਕਰਦੇ, ਸਾਡੇ ਕੋਲ ਇੱਕ ਦਾ ਕੀਮਤ ਜਾਂ ਇੱਕ ਦੀ ਚੀਜ਼ ਦਿੱਤੀ ਹੁੰਦੀ ਸੀ, ਉਹਨੂੰ ਬਾਹਲਿਆਂ ਦੇ ਵਿੱਚ ਵੰਡਣ ਵਾਸਤੇ ਕਿੰਨੀਆਂ ਚਾਹੀਦੀਆਂ ਤਾਂ ਗੁਣਾ ਕਰਦੇ ਸੀ। ਤਾਂ ਹੁਣ ਸਾਡੇ ਕੋਲ ਜ਼ਿਆਦਾ ਦਿੱਤੀਆਂ ਹੋਈਆਂ, ਉਹਨੂੰ ਇੱਕ ਦੇ ਅਕੋਰਡਿੰਗ ਦੱਸਣਾ, ਤਾਂ ਅਸੀਂ ਕੀ ਕਰਾਂਗੇ? ਭਾਗ ਕਰਾਂਗੇ। ਤਾਂ ਤੁਸੀਂ ਨੜਿਨਵੇਂ ਹਜ਼ਾਰ ਅੱਠ ਸੌ ਪੱਚੀ ਨੂੰ ਤੇਤੀ ਨਾਲ ਭਾਗ ਕਰ ਦਿਓ। ਤਾਂ ਤੇਤੀ ਦਾ ਪਹਾੜਾ ਵੀ ਬੜਾ ਸੌਖਾ ਹੈ, ਗੁਣਾ ਕਰ ਲਓ ਜਾਂ ਜੋੜ ਲਓ। ਤੇਤੀ, ਤੇਤੀ ਦੂਣਾ ਛਿਆਹਠ, ਤੇਤੀ ਤੀਆ ਨੜਿਨਵੇਂ, ਸੌ ਸੌ ਬਣਾ ਲਓ। ਠੀਕ ਹੈ ਜੀ। ਅੱਗੇ ਤੇਤੀ ਚੌਕਾ ਇੱਕ ਸੌ ਬੱਤੀ ਹੋ ਗਏ, ਤੇਤੀ ਪੰਜ ਇੱਕ ਸੌ ਪੈਂਹਠ ਹੋ ਗਏ। ਇਸ ਤਰ੍ਹਾਂ ਤੁਸੀਂ ਜਿਹੜੇ ਹੈਗੇ ਨੇ ਇਹ ਸਟਾਰਟ ਕਰ ਸਕਦੇ ਹੋ। ਸੋ ਜਗ੍ਹਾ ਹੈਗੀ ਆਪਾਂ ਘੱਟ ਤੇ ਉਹਦੇ ਅਕੋਰਡਿੰਗ ਸੋਲਵ ਹੈ ਜਿਹੜਾ ਬਾਅਦ ਚੋਂ ਪਹਾੜੇ ਫੇਰ ਲਿਖ ਲਾਂਗੇ, ਜਾਂ ਤੁਸੀਂ ਸੌਰੀ ਇੱਥੇ ਲਿਖ ਲਓ। ਸੋ ਹੁਣ ਅਸੀਂ ਨੜਿਨਵੇਂ ਲੈ ਕੇ ਆਉਣੇ ਆ ਤਿੰਨ ਤੇ ਤੇਤੀ ਤੀਆ ਨੜਿਨਵੇਂ ਆ ਗਏ, ਕੁਛ ਨਹੀਂ ਬਚਿਆ ਜੀ। ਅੱਠ ਆ ਗਿਆ, ਅੱਠ ਵੰਡਿਆ ਨਹੀਂ ਜਾਂਦਾ, ਜ਼ੀਰੋ, ਤਾਂ ਉੱਪਰੋਂ ਕਿੰਨੇ ਆ ਗਏ? ਦੋ, ਬਿਆਸੀ ਹੈ ਨਹੀਂ ਜੀ, ਤਾਂ ਤੇਤੀ ਦੂਣਾ ਛਿਆਹਠ ਆ ਗਏ। ਤਾਂ ਛਿਆਹਠ ਨੂੰ ਜਦੋਂ ਤੁਸੀਂ ਘਟਾ ਦੋਗੇ ਤਾਂ ਤੁਹਾਡੇ ਕੋਲ ਕਿੰਨਾ ਆ ਜਾਏਗਾ? ਬਾਰਾਂ, ਛੇ, ਇੱਕ, ਇੱਕ ਪੈਂਹਠ, ਤਾਂ ਤੇਤੀ ਪੰਜ ਆ ਇੱਕ ਸੌ ਪੈਂਹਠ।
ਠੀਕ ਹੈ ਜੀ, ਤਾਂ ਕੁਝ ਵੀ ਨਹੀਂ ਬਾਕੀ ਬਚਿਆ, ਤਾਂ ਇਹ ਪੂਰੇ ਪੂਰੇ ਵੰਡੇ ਜਾਣਗੇ। ਤਾਂ ਇਹਦਾ ਮਤਲਬ ਕੀ ਹੈ ਜੀ? ਤੇਤੀ ਦੋਸਤਾਂ ਦੇ ਵਿੱਚ ਬਰਾਬਰ ਵੰਡਣੇ, ਤਾਂ ਤੇਤੀ ਦੋਸਤਾਂ ਦੇ ਵਿੱਚੋਂ ਹਰ ਇੱਕ ਦੋਸਤ ਨੂੰ ਕਿੰਨੇ ਰੁਪਈਏ ਮਿਲਣਗੇ ਜੀ? ਤਿੰਨ ਹਜ਼ਾਰ ਪੱਚੀ ਰੁਪਈਏ। ਤਾਂ ਤੇਤੀ ਦੋਸਤਾਂ ਨੂੰ ਹਰੇਕ ਨੂੰ ਕਿੰਨੇ ਰੁਪਈਏ, ਕਿੰਨੇ ਕਿੰਨੇ ਰੁਪਈਏ ਆਉਣਗੇ ਜੀ? ਤਿੰਨ ਹਜ਼ਾਰ ਪੱਚੀ ਰੁਪਈਏ। ਤੁਹਾਡਾ ਆਨਸਰ ਆ ਗਿਆ ਜੀ। ਠੀਕ ਹੈ ਜੀ, ਤਾਂ ਪਹਾੜਾ ਬਣਾਉਣਾ ਤੁਹਾਨੂੰ ਪਿਛਲੇ ਜੋ ਵੀਡੀਓ ਆਈ ਹੈ, ਜੋ ਦੋ ਪੁਆਇੰਟ ਸੱਤ ਅਭਿਆਸ ਦੀ ਆਈ ਹੈ, ਉਹਦੇ ਵਿੱਚ ਸਿਖਾਇਆ ਸੀ, ਤਾਂ ਉਹ ਤੁਸੀਂ ਸਿੱਖ ਗਏ ਹੋਵੋਗੇ। ਪਹਾੜੇ ਬਣਾਉਣੇ ਕੋਈ ਖਾਸ ਔਖੇ ਨਹੀਂ ਹੁੰਦੇ। ਸੋ ਕਰਦੇ ਹਾਂ ਜੀ ਨੈਕਸਟ ਕੁਐਸਚਨ। ਦਾਦਾ ਜੀ ਨੇ ਬਹੱਤਰ ਹਜ਼ਾਰ ਸਾਡੇ ਚਾਰ ਭੈਣ ਭਰਾਵਾਂ ਵਿੱਚ ਬਰਾਬਰ ਵੰਡੇ, ਹਰੇਕ ਨੂੰ ਕਿੰਨੇ ਰੁਪਏ ਮਿਲੇ? ਇੱਕੋ ਜਿਹੇ ਕੁਐਸਚਨ ਹੀ ਹੋਣਗੇ ਜੀ, ਕੋਈ ਖਾਸ ਔਖੇ ਨਹੀਂ ਹੈ। ਤਾਂ ਇਹ ਬੜਾ ਹੀ ਸੌਖਾ ਕਿ ਬਹੱਤਰ ਹਜ਼ਾਰ ਨੂੰ ਤੁਸੀਂ ਚਾਰ ਭੈਣ ਭਰਾਵਾਂ 'ਚ ਵੰਡੋਗੇ, ਇਹਦਾ ਪਹਾੜਾ ਵੀ ਸੌਖਾ ਹੈ। ਠੀਕ ਹੈ ਜੀ, ਅਠਾਰਾਂ ਚੌਕੇ ਬਹੱਤਰ ਹੁੰਦੇ ਨੇ, ਅਠਾਰਾਂ ਚੌਕੇ ਬਹੱਤਰ ਹੁੰਦੇ ਨੇ, ਤਾਂ ਮਤਲਬ ਅਠਾਰਾਂ ਅਠਾਰਾਂ ਹਜ਼ਾਰ ਆਉਣਗੇ। ਚਲੋ ਆਪਾਂ ਆਪਣੇ ਅਕੋਰਡਿੰਗ ਵੰਡ ਕੇ ਦੇਖਦੇ ਹਾਂ। ਚਾਰ ਏਕਮ ਚਾਰ, ਅੱਠ ਚੌਕਾ ਬੱਤੀ, ਕੁਛ ਨਹੀਂ ਬਚਿਆ, ਮਗਰ ਜ਼ੀਰੋਆਂ ਕਿੰਨੀਆਂ ਬਚ ਗਈਆਂ? ਤਿੰਨ, ਤਾਂ ਇਹਦੇ ਨਾਲ ਤਿੰਨ ਜ਼ੀਰੋਆਂ ਲਗਾ ਦਿਓ। ਤਾਂ ਇਹਦਾ ਮਤਲਬ ਹਰੇਕ ਭੈਣ ਭਰਾ ਨੂੰ, ਚਾਰਾਂ ਨੂੰ ਅਠਾਰਾਂ ਅਠਾਰਾਂ ਹਜ਼ਾਰ ਰੁਪਏ ਮਿਲੇ। ਤਾਂ ਉੱਤਰ ਕਿਵੇਂ ਲਿਖੋਗੇ? ਹਰੇਕ ਨੂੰ ਅਠਾਰਾਂ ਅਠਾਰਾਂ ਹਜ਼ਾਰ ਰੁਪਏ ਮਿਲੇ। ਤਾਂ ਵੰਡੋ ਸੌਖੀ ਹੈ ਜੀ, ਅਠਾਰਾਂ ਚੌਕੇ ਬਹੱਤਰ ਹੁੰਦੇ ਆ, ਪਹਾੜਾ ਵੀ ਆਉਂਦਾ ਤੁਹਾਨੂੰ। ਸੋ ਅਗਲਾ ਕੁਐਸਚਨ, ਅਗਲੇ ਕੁਐਸਚਨ ਦੇ ਵਿੱਚ ਕੀ ਹੈ ਜੀ? ਸੰਖਿਆ ਛੱਬੀ ਨੂੰ ਕਿਸ ਸੰਖਿਆ ਨਾਲ ਗੁਣਾ ਕਰੀਏ ਕਿ ਗੁਣਨਫਲ ਚੌਦਾਂ ਹਜ਼ਾਰ ਪੰਜ ਸੌ ਅੱਠ ਆ ਜੇ? ਤਾਂ ਮੰਨ ਲਓ ਛੱਬੀ ਨੂੰ ਕਿਸ ਸੰਖਿਆ ਨਾਲ ਗੁਣਾ ਕਰੀਏ ਕਿ ਸਾਡੇ ਕੋਲੇ ਚੌਦਾਂ ਹਜ਼ਾਰ ਪੰਜ ਸੌ ਅੱਠ ਆਨਸਰ ਆ ਜੇ। ਇਹਦਾ ਮਤਲਬ ਜੇ ਆਹ ਸੰਖਿਆ ਇੱਧਰ ਗੁਣਾ ਗਈ, ਇਹਨੂੰ ਦੂਜੇ ਪਾਸੇ ਅਸੀਂ ਆਹ ਪਤਾ ਕਰਨੀ ਹੈ, ਤਾਂ ਇਹਦਾ ਮਤਲਬ ਜਦੋਂ ਦੂਜੇ ਪਾਸੇ ਲੈ ਕੇ ਜਾਵਾਂਗੇ ਤਾਂ ਇਹ ਕੀ ਹੋ ਜੂਗੀ? ਭਾਗ ਹੋ ਜੂਗੀ ਜੀ। ਹੁਣ ਸਿੱਧਾ ਸਿੱਧਾ ਪਤਾ ਲੱਗ ਗਿਆ ਕਿ ਛੱਬੀ ਦੇ ਨਾਲ ਚੌਦਾਂ ਹਜ਼ਾਰ ਪੰਜ ਸੌ ਅੱਠ ਨੂੰ ਭਾਗ ਕਰਨਾ ਜੀ। ਤਾਂ ਉਮੀਦ ਹੈ ਕਿ ਸਵਾਲ ਸਮਝ ਆ ਗਿਆ। ਭਾਗ ਕਰਨੀ ਹੈ ਤਾਂ ਇਹ ਸਵਾਲ ਤੁਸੀਂ ਜ਼ਰੂਰ ਖੁਦ ਸੋਲਵ ਕਰਕੇ ਰਿਪਲਾਈ ਕਰਿਓ। ਸੋ ਦੇਖਦੇ ਹਾਂ ਜੀ ਪੰਜਵਾਂ ਕੁਐਸਚਨ। ਕੁਐਸਚਨ ਸੌਖਾ ਸੀ, ਇਸ ਲਈ ਤੁਹਾਡੇ ਲਈ ਛੱਡਿਆ। ਕਿਤੇ ਇਹ ਨਹੀਂ ਸੋਚਣਾ ਕਿ ਸਰ ਵਿੱਚੋਂ ਵਿੱਚੋਂ ਕੁਐਸਚਨ ਛੱਡੀ ਜਾਂਦੇ। ਜੇ ਕੁਐਸਚਨ ਛੱਡਾਂਗੇ ਤੁਸੀਂ ਫੇਰ ਹੀ ਪ੍ਰੈਕਟਿਸ ਕਰੋਗੇ, ਠੀਕ ਹੈ? ਜੇ ਸਾਰੇ ਕਰਵਾਈ ਦਿੱਤੇ ਤੇ ਆਪਣੇ ਆਪ ਖੁਦ ਕਰੋਗੇ ਨਹੀਂ, ਕਿਉਂਕਿ ਮੈਥ ਇੱਕ ਪ੍ਰੈਕਟੀਕਲ ਸਬਜੈਕਟ ਹੈ। ਜਿੰਨਾ ਚਿਰ ਖੁਦ ਨਹੀਂ ਕਰਕੇ ਦੇਖੋਗੇ, ਕੁਐਸਚਨ ਤੁਹਾਨੂੰ ਪੂਰੇ ਪ੍ਰੋਪਰਲੀ ਸੌ ਪਰਸੈਂਟ ਸਮਝ ਨਹੀਂ ਆਉਣੇ। ਸੋ ਦੇਖਦੇ ਹਾਂ ਜੀ ਅਗਲਾ ਕੁਐਸਚਨ। ਮਾਲੀ ਕੋਲ ਤੇਈ ਹਜ਼ਾਰ ਨੌ ਸੌ ਛਿਹੱਤਰ ਫੁੱਲ ਹਨ, ਚੌਵੀ ਚੌਵੀ ਫੁੱਲਾਂ ਵਾਲੇ ਕਿੰਨੇ ਹਾਰ ਤਿਆਰ ਹੋਣਗੇ? ਤਾਂ ਕੀ ਕਰਨਾ ਜੀ? ਤੇਈ ਹਜ਼ਾਰ ਨੌ ਸੌ ਛਿਹੱਤਰ ਨੂੰ ਚੌਵੀ ਨਾਲ ਵੰਡੋ ਕਰਨਾ।
ਤਾਂ ਤੁਹਾਨੂੰ ਇਹ ਕੁਐਸਚਨ ਵੀ ਸੌਖਾ ਲੱਗਣਾ ਚਾਹੀਦਾ, ਕਿਉਂਕਿ ਚੌਵੀ ਦਾ ਪਹਾੜਾ ਤਾਂ ਤੁਹਾਨੂੰ ਆਲਰੇਡੀ ਆਉਂਦਾ। ਹੁਣ ਦੇਖੋ ਬਾਹਰ ਚੌਵੀ ਹੈ, ਇੱਥੇ ਤੇਈ ਹੈ, ਚੌਵੀ ਦੇ ਪਹਾੜੇ 'ਚ ਤੇਈ ਤਾਂ ਆਉਂਦਾ ਹੀ ਨਹੀਂ, ਤਾਂ ਤੁਸੀਂ ਦੋ ਸੌ ਉਨਤਾਲੀ ਲੈ ਲਓ ਸਿੱਧਾ ਹੀ ਜ਼ੀਰੋ ਲਗਾਉਣ ਦੀ ਥਾਂ ਤੇ। ਠੀਕ ਹੈ ਜੀ, ਤਾਂ ਦੋ ਸੌ ਉਨਤਾਲੀ। ਤਾਂ ਚੌਵੀ ਦਾ ਪਹਾੜਾ ਜਦੋਂ ਲਿਖੋਗੇ, ਪਹਿਲਾਂ ਵੀ ਲਿਖਿਆ ਸੀ ਅਗਰ ਤੁਹਾਡੇ ਯਾਦ ਹੋਵੇ, ਠੀਕ ਹੈ ਜੀ, ਰਹਿ ਗਿਆ ਵਿੱਚੋਂ ਕੁਛ, ਇੱਕ ਸੌ ਬਾਨਵੇਂ ਰਹਿ ਗਿਆ, ਚੌਵੀ ਅੱਠ ਰਹਿ ਗਿਆ ਸੀ। ਠੀਕ ਹੈ ਜੀ, ਤਾਂ ਈਜ਼ੀ ਹੈ, ਚੌਵੀ ਦਾ ਪਹਾੜਾ ਤੁਹਾਨੂੰ ਆਲਰੇਡੀ ਆਉਂਦਾ ਹੀ ਹੈ, ਤੇ ਇੱਥੇ ਦੋ ਸੌ ਚਾਲੀ। ਤਾਂ ਹੁਣ ਦੇਖੋ ਦੋ ਸੌ ਉਨਤਾਲੀ ਦੋ ਸੌ ਸੋਲਾਂ ਆਉਣਗੇ, ਦੋ ਸੌ ਸੋਲਾਂ ਆਉਣਗੇ ਨੌ ਤੇ। ਵੈਸੇ ਸਵਾਲ ਤੁਸੀਂ ਕਰ ਲੈਂਦੇ, ਕੋਈ ਗੱਲ ਨਹੀਂ, ਆਪਾਂ ਜ਼ਰੂਰ ਸੋਲਵ ਕਰਵਾਵਾਂਗੇ। ਤਾਂ ਦੋ ਸੌ ਸੈਂਤੀ ਆ ਗਿਆ ਜੀ, ਸੌਰੀ ਹਾਂ ਉੱਪਰੋਂ ਆ ਗਏ ਸੱਤ ਕੈਰੀ ਕਰ ਲਏ, ਤਾਂ ਸਾਡੇ ਕੋਲੇ ਦੋ ਸੌ ਸੈਂਤੀ ਆ ਗਿਆ। ਫਿਰ ਨੌ ਦੇ ਉੱਤੇ, ਸੌਰੀ ਥੋੜ੍ਹੀ ਜਿਹੀ ਗਲਤੀ ਲੱਗ ਗਈ ਲਿਖਣ ਦੇ ਵਿੱਚ, ਉਹੀ ਰਿਪੀਟ ਹੋ ਗਿਆ ਸੀ। ਤਾਂ ਅੱਗੇ ਤੁਹਾਡੇ ਕੋਲੇ ਇੱਕੀ ਬਚ ਗਏ, ਦੋ ਸੌ ਸੋਲਾਂ, ਫਿਰ ਚੌਵੀ ਨਾ ਆਇਆ ਦੋ ਸੌ ਸੋਲਾਂ, ਬਚਿਆ ਹੀ ਨਹੀਂ ਜੀ ਕੁਛ। ਠੀਕ ਹੈ ਜੀ, ਕੁਛ ਨਹੀਂ ਬਚਿਆ, ਤਾਂ ਪੂਰਾ ਵੰਡਿਆ ਗਿਆ। ਤਾਂ ਹਾਰ ਕਿੰਨੇ ਬਣ ਗਏ ਫਿਰ? ਚੌਵੀ ਚੌਵੀ ਫੁੱਲਾਂ ਵਾਲੇ ਨੌ ਸੌ ਨੜਿਨਵੇਂ ਹਾਰ ਤਿਆਰ ਹੋਣਗੇ ਜੀ। ਕਿੰਨੇ ਹੋਣਗੇ? ਨੌ ਸੌ ਨੜਿਨਵੇਂ। ਤਾਂ ਵੰਡੋ ਹੀ ਕਰਨੀ ਹੈ, ਪਹਾੜੇ ਆਉਣੇ ਜ਼ਰੂਰੀ ਨੇ। ਸੋ ਦੇਖਦੇ ਹਾਂ ਜੀ ਅਗਲਾ ਕੁਐਸਚਨ। ਛੇਵੇਂ ਕੁਐਸਚਨ ਦੇ ਵਿੱਚ ਦੇਖੋ ਕੀ ਹੈ ਜੀ, ਚਾਲੀ ਹਜ਼ਾਰ ਰੁਪਏ ਦੀ ਰਕਮ ਵਿੱਚ ਦੋ ਦੋ ਹਜ਼ਾਰ ਦੇ ਕਿੰਨੇ ਨੋਟ ਹੋਣਗੇ? ਦੋ ਦੋ ਹਜ਼ਾਰ ਦੇ ਕਿੰਨੇ ਨੋਟ ਹੋਣਗੇ ਚਾਲੀ ਹਜ਼ਾਰ ਰੁਪਏ ਦੇ ਵਿੱਚ? ਰੁਪਈਏ ਕਿੰਨੇ ਆ ਜੀ? ਚਾਲੀ ਹਜ਼ਾਰ। ਤੁਹਾਡੇ ਕੋਲ ਨੋਟ ਕਿੰਨੇ ਦਾ ਜੀ? ਦੋ ਹਜ਼ਾਰ ਦਾ। ਤਾਂ ਜਦੋਂ ਅਸੀਂ ਇਹਨੂੰ ਪੀ ਬਾਈ ਕਿਊ ਫਾਰਮ ਲਿਖਦੇ ਹਾਂ, ਪੀ ਵਟਾ ਕਿਊ ਭਾਵ ਕਿ ਅੰਸ਼ ਵਟਾ ਹਰ ਲਿਖ ਦਿੰਦੇ ਹਾਂ, ਤਾਂ ਉੱਪਰ ਸਾਡੇ ਕੋਲ ਉਹ ਸੰਖਿਆ ਜਿਹਨੂੰ ਅਸੀਂ ਭਾਜ ਬੋਲਦੇ ਹਾਂ, ਥੱਲੇ ਉਹ ਆ ਜਿਹੜੀ ਭਾਜਕ। ਤਾਂ ਇਹਨੂੰ ਤੁਸੀਂ ਇਸ ਤਰ੍ਹਾਂ ਵੀ ਵੰਡ ਸਕਦੇ ਹੋ, ਭਾਜ ਵਟਾ ਭਾਜਕ ਵੀ ਕਰ ਸਕਦੇ ਹੋ, ਭਾਜ ਵਟਾ ਭਾਜਕ ਵੀ ਕਰ ਸਕਦੇ ਹੋ ਜਦੋਂ ਵੱਡੀ ਸੰਖਿਆ ਆ ਗਈ। ਤਾਂ ਦੇਖੋ ਕੀ ਹੈ, ਥੱਲੇ ਤਿੰਨ ਜ਼ੀਰੋਆਂ ਨੇ, ਉੱਪਰ ਤਿੰਨ ਜ਼ੀਰੋਆਂ ਨੇ, ਹੁਣ ਰਹਿ ਗਿਆ ਚਾਲੀ, ਥੱਲੇ ਰਹਿ ਗਏ ਦੋ। ਜਦੋਂ ਇਹਨੂੰ ਇਹਦੇ ਨਾਲ ਵੰਡੋਗੇ ਤਾਂ ਵੀਹ ਦੂਣਾ ਚਾਲੀ ਹੁੰਦੇ ਆ, ਤਾਂ ਫਿਰ ਦੋ ਦੋ ਹਜ਼ਾਰ ਦੇ ਕਿੰਨੇ ਨੋਟ ਆ ਗਏ ਜੀ? ਵੀਹ ਨੋਟ ਆ ਗਏ। ਸਮਝ ਆ ਗਿਆ ਆਨਸਰ? ਚਾਲੀ ਹਜ਼ਾਰ ਨੂੰ ਜਦੋਂ ਦੋ ਹਜ਼ਾਰ ਨਾਲ, ਦੋ ਹਜ਼ਾਰ ਦਾ ਪਹਾੜਾ ਬਣਾਉਣ ਦੀ ਜ਼ਰੂਰਤ ਨਹੀਂ, ਤੁਸੀਂ ਭਾਜ ਬਟਾ ਭਾਜਕ ਕਰਕੇ ਵੀ ਇਹਨੂੰ ਹੱਲ ਕਰ ਸਕਦੇ ਹੋ। ਤਾਂ ਦੋ ਹਜ਼ਾਰ ਦੇ ਜਦੋਂ ਤੁਸੀਂ ਵੀਹ ਨੋਟ ਲਾਓਗੇ ਤਾਂ ਦੇਖੋ ਦੋ ਦੂਣੀ ਚਾਰ, ਤਿੰਨ ਤੇ ਇੱਕ ਚਾਰ ਜ਼ੀਰੋਆਂ ਆ ਗਈਆਂ, ਤਾਂ ਆ ਗਿਆ ਚਾਲੀ ਹਜ਼ਾਰ। ਠੀਕ ਹੈ ਜੀ। ਇਹ ਕੁਐਸਚਨਸ ਨੂੰ ਤੁਸੀਂ ਐਦਾਂ ਵੀ ਸੋਲਵ ਕਰ ਸਕਦੇ ਹੋ, ਗਲਤ ਨਹੀਂ ਹੁੰਦੇ। ਅੱਗੇ ਵੱਡੀਆਂ ਕਲਾਸਿਸ 'ਚ ਜਾ ਕੇ ਤੁਸੀਂ ਐਦਾਂ ਹੀ ਡਿਵਾਈਡ ਕਰਨੀ ਹੈ ਇਹਨੂੰ ਬਟਿਆਂ 'ਚ ਲਿਖ ਕੇ। ਠੀਕ ਹੈ ਜੀ। ਤਾਂ ਅਗਲਾ ਕੁਐਸਚਨ ਦੇਖਦੇ ਹਾਂ, ਸੱਤਵਾਂ। ਪੱਚੀ ਹਜ਼ਾਰ ਰੁਪਈਏ ਖੁੱਲ੍ਹੇ ਚਾਹੀਦੇ ਨੇ। ਜਿਵੇਂ ਤੁਸੀਂ ਵੀ ਕਈ ਵਾਰ ਦੁਕਾਨਾਂ ਦੇ ਉੱਪਰ ਗਏ ਹੋ, ਪੰਜ ਸੌ, ਹਜ਼ਾਰ, ਦੋ ਹਜ਼ਾਰ ਦੇ ਨੋਟ ਨਹੀਂ ਖੁੱਲ੍ਹੇ ਕਰਵਾਉਣ ਲਈ ਤੁਹਾਡੇ ਮੰਮੀ ਪਾਪਾ ਤੁਹਾਨੂੰ ਭੇਜਦੇ ਨੇ, ਤਾਂ ਇਸੇ ਤਰ੍ਹਾਂ ਹੀ ਪੱਚੀ ਹਜ਼ਾਰ ਰੁਪਈਏ ਮੈਨੂੰ ਖੁੱਲ੍ਹੇ ਚਾਹੀਦੇ ਨੇ, ਭਾਵ ਕਿ ਸੌ ਪੰਜਾਹ ਦੇ ਨੋਟ ਚਾਹੀਦੇ ਨੇ। ਤਾਂ ਹੇਠ ਲਿਖੇ ਦੇ ਅਨੁਸਾਰ ਕਿੰਨੇ ਕਿੰਨੇ ਨੋਟ ਹੋਣਗੇ? ਮੰਨ ਲਓ ਜੇ ਪੱਚੀ ਹਜ਼ਾਰ ਮੈਂ ਹਜ਼ਾਰ ਹਜ਼ਾਰ ਦੇ ਨੋਟ ਲੈਣ ਚਲਿਆ ਗਿਆ, ਤਾਂ ਜਿਹਤੋਂ ਮੈਂ ਖੁੱਲ੍ਹੇ ਲੈ ਰਿਹਾ ਉਹ ਮੈਨੂੰ ਕਿੰਨੇ ਨੋਟ ਦਊਗਾ ਫਿਰ? ਕਿਉਂਕਿ ਤੁਸੀਂ ਬਾਜ਼ਾਰ 'ਚ ਜਾਂਦੇ ਹੋ, ਤੁਹਾਨੂੰ ਪਤਾ ਵੀ ਹੋਣਾ ਚਾਹੀਦਾ ਨਾ, ਪ੍ਰੈਕਟੀਕਲੀ ਵੀ ਪਤਾ ਹੋਣਾ ਚਾਹੀਦਾ, ਲਾਈਫ ਦੇ ਵਿੱਚ ਕੰਮ ਆਉਣ ਵਾਲੀਆਂ ਚੀਜ਼ਾਂ ਨੇ ਇਹ। ਤਾਂ ਦੇਖੋ ਕਿੰਨੇ ਨੂੰ ਹਜ਼ਾਰ ਨਾਲ ਗੁਣਾ ਕਰਾਂਗੇ ਕਿ ਸਾਡੇ ਕੋਲ ਪੱਚੀ ਹਜ਼ਾਰ ਆ ਜਾਊਗਾ। ਦੇਖੋ ਪੱਚੀ ਹਜ਼ਾਰ ਤੇ ਇੱਕ ਹਜ਼ਾਰ, ਤਾਂ ਪੱਚੀ ਨਾਲ ਗੁਣਾ ਕਰੋਗੇ ਫੇਰ ਹੀ ਬਣੇਗਾ ਨਾ। ਆ ਦੇਖੋ ਪੱਚੀ ਹਜ਼ਾਰ, ਹਜ਼ਾਰ, ਤਿੰਨ ਜ਼ੀਰੋਆਂ ਕੱਟ ਦੋ, ਪੱਚੀ ਨੂੰ ਇੱਕ ਨਾਲ ਕਰੋਗੇ ਤਾਂ ਪੱਚੀ, ਤਾਂ ਕਿੰਨੇ ਨੋਟ ਆਉਣਗੇ ਜੀ? ਪੱਚੀ। ਜਦੋਂ ਪੰਜ ਸੌ ਦੇ ਲੈਣ ਜਾਓਗੇ ਫਿਰ ਕੀ ਆਊਗਾ? ਤਾਂ ਪੱਚੀ ਹਜ਼ਾਰ ਨੂੰ ਹੁਣ ਪੰਜ ਸੌ 'ਤੇ ਭਾਗ ਕਰ ਦਿਓ, ਇੱਕ ਜ਼ੀਰੋ ਦੋ ਜ਼ੀਰੋ, ਇੱਕ ਜ਼ੀਰੋ ਦੋ ਜ਼ੀਰੋ, ਤਾਂ ਪੰਜ ਪੰਜ ਹੀ ਪੱਚੀ, ਨਾਲ ਇੱਕ ਲੱਗ ਗਈ ਜ਼ੀਰੋ, ਤਾਂ ਕਿੰਨੇ ਨੋਟ ਹੋ ਗਏ ਜੀ? ਪੰਜਾਹ। ਤੇ ਜਦੋਂ ਸੌ ਦੇ ਨੋਟ ਲੈਣ ਜਾਓਗੇ ਤਾਂ ਪੱਚੀ ਹਜ਼ਾਰ ਨੂੰ ਸੌ ਨਾਲ ਭਾਗ ਕਰ ਦਿਓ, ਦੋ ਜ਼ੀਰੋਆਂ ਕੱਟ ਗਈਆਂ, ਇੱਕ 'ਤੇ ਕੱਟੋਗੇ ਉਨਾ ਹੀ ਆਜੂ ਦੋ ਸੌ ਪੰਜਾਹ, ਤਾਂ ਦੋ ਸੌ ਪੰਜਾਹ ਆਹ ਸਾਡਾ ਆਨਸਰ ਆ ਗਿਆ ਜੀ। ਮੈਨੂੰ ਲੱਗਦਾ ਕਿ ਸਮਝ ਆ ਗਿਆ, ਕੋਈ ਜ਼ਿਆਦਾ ਔਖਾ ਨਹੀਂ, ਕਿਉਂਕਿ ਰੁਪਈਆਂ ਵਾਲੀ ਗੱਲ ਤਾਂ ਵੈਸੇ ਵੀ ਅਸੀਂ ਸੌਖੀ ਸਮਝ ਜਾਂਦੇ ਹੁੰਦੇ ਹਾਂ। ਸੋ ਕਰਦੇ ਹਾਂ ਜੀ ਅੱਗੇ ਕੁਐਸਚਨ ਅੱਠਵਾਂ। ਅੱਠਵੇਂ ਕੁਐਸਚਨ ਦੇ ਵਿੱਚ ਸਾਨੂੰ ਕੀ ਦਿੱਤਾ ਹੋਇਆਗਾ? ਇੱਕ ਜੇ ਸੀ ਬੀ ਮਸ਼ੀਨ ਇੱਕ ਗੇੜੇ ਵਿੱਚ ਨੌ ਸੌ ਇੱਟਾਂ ਚੁੱਕਦੀ ਹੈ, ਤਾਂ ਨੜਿਨਵੇਂ ਹਜ਼ਾਰ ਇੱਟਾਂ ਚੁੱਕਣ ਲਈ ਕਿੰਨੇ ਗੇੜੇ ਲੱਗਣਗੇ? ਮੰਨ ਲਓ ਤੁਸੀਂ ਕੋਈ ਚੀਜ਼ ਲਿਆ ਰਹੇ ਹੋ, ਇੱਕ ਗੇੜੇ ਦੇ ਵਿੱਚ ਪੰਜ ਚੀਜ਼ਾਂ ਲਿਆ ਰਹੇ ਹੋ, ਤਾਂ ਪੰਜਾਹ ਚੀਜ਼ਾਂ ਕਿੰਨੇ ਗੇੜੇ 'ਚ ਚੱਕ ਕੇ ਲਿਆਉਂਗੇ? ਪੰਜਾਹ ਨੂੰ ਪੰਜ 'ਤੇ ਵੰਡੋਗੇ ਦਸ ਆ ਗਿਆ, ਦਸ ਗੇੜੇ ਲੱਗਣਗੇ।
ਤਾਂ ਇਸੇ ਤਰ੍ਹਾਂ ਇੱਕ ਗੇੜੇ 'ਚ ਨੌਂ ਸੌ ਇੱਟਾਂ ਆਉਂਦੀਆਂ, ਤਾਂ ਨੜਿਨਵੇਂ ਹਜ਼ਾਰ ਸੌਖਾ ਹੀ ਹੈ। ਕੁੱਲ ਜਿੰਨੀਆਂ ਇੱਟਾਂ ਅਸੀਂ ਚੱਕਣੀਆਂ ਨੇ ਕਿੰਨੀਆਂ? ਨੜਿਨਵੇਂ ਹਜ਼ਾਰ ਬਟਾ ਇੱਕ ਗੇੜੇ ਵਿੱਚ ਕਿੰਨੀਆਂ ਇੱਟਾਂ ਆਉਂਦੀਆਂ ਨੇ? ਇੱਕ ਗੇੜੇ ਵਿੱਚ ਕਿੰਨੀਆਂ ਇੱਟਾਂ ਆਉਂਦੀਆਂ ਨੇ? ਨੌਂ ਸੌ। ਠੀਕ ਹੈ ਜੀ, ਇੱਕ ਗੇੜੇ ਵਿੱਚ ਕਿੰਨੀਆਂ ਆਉਂਦੀਆਂ ਨੇ, ਵੰਡ ਦਿਓ। ਵੈਸੇ ਤੁਹਾਨੂੰ ਸਕੂਲ ਦੇ ਵਿੱਚ ਇਹ ਸਵਾਲ ਬੜੇ ਹੀ ਤਰੀਕੇ ਨਾਲ ਵੀ ਇੱਕ ਗੇੜੇ ਵਿੱਚ ਜਿੰਨੀਆਂ ਇੱਟਾਂ ਆਉਂਦੀਆਂ ਹਨ ਨੌਂ ਸੌ, ਠੀਕ ਹੈ, ਜਾਂ ਨੌਂ ਸੌ ਇੱਟਾਂ ਕਿੰਨੇ ਗੇੜਿਆਂ ਵਿੱਚ ਆਉਂਦੀਆਂ ਨੇ? ਇੱਕ, ਤਾਂ ਇੱਕ ਇੱਟ ਕਿੰਨੇ ਗੇੜਿਆਂ ਵਿੱਚ ਆਏਗੀ? ਇੱਕ ਬਟਾ ਨੌਂ ਸੌ। ਤਾਂ ਨੜਿਨਵੇਂ ਹਜ਼ਾਰ ਇੱਟਾਂ ਕਿੰਨੇ ਚ ਆਉਣਗੀਆਂ? ਪਰ ਦੋਸਤੋ, ਬੱਚਿਓ, ਮੇਰਾ ਮਕਸਦ ਇੱਥੇ ਤੁਹਾਨੂੰ ਸਵਾਲ ਸਮਝਾਉਣਾ ਵੀ ਹੈ ਤੇ ਤੁਹਾਨੂੰ ਆਉਣ ਵਾਲੀਆਂ ਕਲਾਸਿਸ ਤੇ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਤਿਆਰ ਕਰਨਾ ਵੀ ਹੈ। ਤਾਂ ਜੋ ਪੁਰਾਣੇ ਤਰੀਕੇ ਨੇ, ਟਰੈਡੀਸ਼ਨਲ ਤਰੀਕੇ ਨੇ, ਉਹ ਤੁਹਾਨੂੰ ਕਨਸੈਪਟ ਕਲੀਅਰ ਕਰਾਉਣ 'ਚ ਕਿਤੇ ਨਾ ਕਿਤੇ ਦਿੱਕਤ ਦਿੰਦੇ ਨੇ। ਤਾਂ ਤੁਹਾਨੂੰ ਕੁਐਸਚਨ ਸਮਝ ਕੇ ਉਸ ਦਾ ਕਰਨਾ ਕੀ ਹੈ ਤੇ ਹੋਏਗਾ ਕਿਵੇਂ, ਇਹ ਸਮਝ ਆਉਣਾ ਜ਼ਰੂਰੀ ਹੈ। ਕਿਹਨੂੰ ਅਸੀਂ ਭਾਗ ਕਰਨਾ, ਕਿਹਨੂੰ ਅਸੀਂ ਵੰਡੋ ਕਰਨਾ, ਵੰਡੋ ਦੇ ਕਿਹੜੇ ਕਿਹੜੇ ਤਰੀਕੇ ਨੇ। ਸੋ ਅਗਰ ਅਸੀਂ ਉਹ ਲਾਈਨਾਂ ਦੇ ਵਿੱਚ ਉਵੇਂ ਹੀ ਲਿਖੀ ਜਾਵਾਂਗੇ, ਜਦੋਂ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਅਸੀਂ ਜਾਂਦੇ ਹਾਂ ਤੇ ਉੱਥੇ ਜਾ ਕੇ ਜਦੋਂ ਅਸੀਂ ਆਬਜੈਕਟਿਵ ਕੁਐਸਚਨ, ਸਾਡੇ ਕੋਲ ਚਾਰ ਆਨਸਰ ਦੇ ਦਿੱਤੇ ਜਾਂਦੇ ਨੇ A B C D, ਤੇ ਉਹਨਾਂ ਵਿੱਚੋਂ ਅਸੀਂ ਸਹੀ ਆਨਸਰ ਕਰਨਾ, ਉਦੋਂ ਸਾਨੂੰ ਕਿਉਂ ਨਹੀਂ ਆਉਂਦਾ? ਉਦੋਂ ਅਸੀਂ ਉਹ ਲੰਬੇ ਚੱਕਰਾਂ 'ਚ ਪੈ ਜਾਂਦੇ ਹਾਂ ਜੀ ਵੀ ਇੱਕ ਦੇ ਇੰਨੇ ਆ, ਦਸ ਦੇ ਇੰਨੇ ਹੋਣਗੇ, ਪੰਜ ਦੇ ਇੰਨੇ ਹੋਣਗੇ। ਤਾਂ ਸਾਨੂੰ ਸਿੱਧਾ ਕਨਸੈਪਟ ਕਿਉਂ ਨਹੀਂ ਕਲੀਅਰ ਹੁੰਦਾ? ਠੀਕ ਹੈ, ਤਾਂ ਉਹ ਕਨਸੈਪਟ ਕਲੀਅਰ ਕਰਾਉਣਾ ਹੀ ਸਾਡਾ ਮਕਸਦ ਹੈ। ਇਸੇ ਲਈ ਅਸੀਂ ਇਹ ਸਿਸਟਮ ਸ਼ੁਰੂ ਕੀਤਾ। ਅਗਰ ਅਸੀਂ ਕੁਝ ਅਲੱਗ ਨਹੀਂ ਕਰਵਾਵਾਂਗੇ ਤਾਂ ਤੁਹਾਡੇ ਸਮਝ ਕਿਵੇਂ ਆਵੇਗਾ? ਸੋ ਇਹ ਚੀਜ਼ ਸਿੱਖਣੀ ਬਹੁਤ ਜ਼ਰੂਰੀ ਹੈ ਕਿ ਕੰਪੀਟੀਟਿਵ ਐਗਜ਼ਾਮਸ ਦੇ ਵਿੱਚ ਤਾਂ ਹੀ ਸਿੱਖੋਗੇ। ਸੋ ਹੁਣ ਦੇਖੋ, ਤੁਹਾਡੇ ਕੋਲ ਕੁੱਲ ਇੱਟਾਂ ਇੰਨੀਆਂ ਨੇ, ਇੱਕ ਗੇੜੇ 'ਚ ਇੰਨੀਆਂ ਆਉਂਦੀਆਂ ਨੇ, ਵੰਡੋ ਕਰ ਦਿਓ, ਭਾਗ ਕਰ ਦਿਓ, ਦੋ ਜ਼ੀਰੋ ਨਾਲ ਦੋ ਜ਼ੀਰੋਆਂ, ਗਿਆਰਾਂ ਨੌ ਨੜਿਨਵੇਂ, ਇੱਕ ਜ਼ੀਰੋ ਬਚੀ ਸੀ। ਠੀਕ ਹੈ ਜੀ, ਤਾਂ ਇੱਕ ਸੌ ਦਸ ਗੇੜੇ ਲੱਗਣਗੇ। ਕੁੱਲ ਕਿੰਨੇ ਗੇੜੇ ਲੱਗਣਗੇ? ਇੱਕ ਸੌ ਦਸ ਗੇੜੇ। ਇਹ ਸਾਡਾ ਆਨਸਰ ਆ ਗਿਆ। ਸੋ ਕੁਐਸਚਨ ਨੂੰ ਸਿੱਖਣ ਅਤੇ ਕਨਸੈਪਟ, ਕਨਸੈਪਟ ਦਾ ਮਤਲਬ ਕਿ ਉਹਦਾ ਬੇਸਿਕ ਕੀ ਹੈ, ਉਹ ਕੁਐਸਚਨ ਬਣਿਆ ਕੀ ਹੈ, ਕਹਿ ਕੀ ਰਿਹਾ, ਅਸੀਂ ਉਹਦੇ 'ਚ ਕਰਨਾ ਕਿਵੇਂ ਆ, ਕੁਐਸਚਨ ਸੋਲਵ ਕਿਵੇਂ ਹੋਊਗਾ, ਇਹ ਚੀਜ਼ ਸਮਝਣੀ ਬਹੁਤ ਜ਼ਰੂਰੀ ਹੈ। ਜੇ ਨਹੀਂ ਸਮਝੋਗੇ ਤਾਂ ਫਿਰ ਉਹ ਪੁਰਾਣੇ ਰੱਟਾਫਿਕੇਸ਼ਨ ਤੇ ਆ ਜਾਓਗੇ, ਤੇ ਮੈਥ ਜਿਹੜਾ ਗਾ ਉਹ ਰੱਟਾਫਿਕੇਸ਼ਨ ਨਹੀਂ ਹੈਗਾ। ਮੈਥ ਹੈ ਜਿਹੜਾ ਇੱਕ ਪ੍ਰੈਕਟੀਕਲ ਸਬਜੈਕਟ ਹੈ ਤੇ ਪ੍ਰੈਕਟੀਕਲੀ ਤੁਹਾਨੂੰ ਕਰਕੇ ਹੀ ਸਿੱਖਣਾ ਪਵੇਗਾ। ਸੋ ਉਮੀਦ ਹੈ ਕਿ ਸਮਝ ਆ ਗਿਆ ਹੋਣਾ। ਕੁਐਸਚਨ ਅਗਲਾ ਸੋਲਵ ਕਰਦੇ ਹਾਂ ਜੀ।
ਤਾਂ ਨੌਵੇਂ ਕੁਐਸਚਨ 'ਚ ਸਾਡੇ ਕੋਲ ਕੀ ਦਿੱਤਾ ਹੈ? ਰੇਲਵੇ ਦੀ ਇੱਕ ਟਿਕਟ ਦਾ ਮੁੱਲ ਅਠੱਤਰ ਹੈ। ਪਲਕ ਨੇ ਟਿਕਟਾਂ ਲੈਣ ਲਈ ਸੱਤ ਹਜ਼ਾਰ ਸੱਤ ਸੌ ਬਾਈ ਰੁਪਏ ਦਿੱਤੇ, ਤਾਂ ਉਹਨੂੰ ਕਿੰਨੀਆਂ ਟਿਕਟਾਂ ਮਿਲੀਆਂ? ਤਾਂ ਸੱਤ ਹਜ਼ਾਰ ਸੱਤ ਸੌ ਬਾਈ ਦੇ ਵਿੱਚ ਕਿੰਨੀਆਂ ਟਿਕਟਾਂ ਆਉਣਗੀਆਂ, ਤਾਂ ਅਸੀਂ ਇਹ ਚੀਜ਼ ਪਤਾ ਕਰਨੀ ਹੈ ਨੌਵੇਂ ਕੁਐਸਚਨ ਦੇ ਵਿੱਚ। ਤਾਂ ਕੀ ਕਰੋਗੇ ਜੀ? ਭਾਗ ਕਰੋਗੇ। ਹੁਣ ਇਹਨੂੰ ਤੁਸੀਂ ਐਂ ਕਰਨਾ, ਐਂ ਕਰ ਲਓ ਭਾਗ, ਤੇ ਜੇ ਤੁਸੀਂ ਐਵੇਂ ਕਰਨਾ, ਐਵੇਂ ਵੀ ਕਰ ਸਕਦੇ ਹੋ, ਤੁਸੀਂ ਐਵੇਂ ਵੀ ਕਰ ਸਕਦੇ ਹੋ। ਜਿਵੇਂ ਦੇਖੋ, ਇਹ ਸੰਖਿਆ ਦੋ ਤੇ ਭਾਗ ਹੁੰਦੀ ਹੈ, ਇਹ ਵੀ ਸੰਖਿਆ ਦੋ ਤੇ ਭਾਗ ਹੁੰਦੀ ਹੈ। ਇਹਨੂੰ ਵੀ ਅਸੀਂ ਦੋ ਤੇ ਵੰਡਤਾ, ਇਹਨੂੰ ਵੀ ਅਸੀਂ ਦੋ ਤੇ ਵੰਡਤਾ। ਜਦੋਂ ਇਹਨੂੰ ਅਸੀਂ ਦੋ ਤੇ ਵੰਡਾਂਗੇ ਸਾਰੀ ਨੂੰ, ਤਾਂ ਸਾਡੇ ਕੋਲੇ ਕੀ ਆ ਜਾਊਗਾ? ਇੱਥੇ ਦੋ ਤੇ ਵੰਡ ਕੇ ਦੇਖੋਗੇ, ਦੋ ਤੀਆ ਛੇ, ਸਤਾਰਾਂ, ਦੋ ਅੱਠ ਸੋਲਾਂ, ਬਾਰਾਂ, ਦੋ ਛਿੱਕੇ ਬਾਰਾਂ। ਠੀਕ ਹੈ ਜੀ। ਮਤਲਬ ਕਿ ਪਹਿਲਾਂ ਕਿੰਨਾ ਆ ਗਿਆ ਸਾਡੇ ਕੋਲੇ? ਤਿੰਨ, ਫਿਰ ਕਿੰਨਾ ਆ ਗਿਆ? ਅੱਠ, ਫਿਰ ਕਿੰਨਾ ਆ ਗਿਆ? ਛੇ, ਫਿਰ ਦੋ ਏਕਮ ਦੋ, ਤੇ ਥੱਲੇ ਕਿੰਨਾ ਆ ਗਿਆ? ਉਨੱਤੀ। ਤਾਂ ਹੁਣ ਸਾਨੂੰ ਕਲੀਅਰ ਹੋ ਗਿਆ ਕਿ ਸਾਰੀ ਸੰਖਿਆ ਹੁਣ ਉਨੱਤੀ ਤੇ ਵੰਡੀ ਜਾਊ, ਕਿਉਂਕਿ ਉਨੱਤੀ ਇੱਕ ਅਭਾਜ ਸੰਖਿਆ ਹੈਗੀ ਜਿਹੜੀ ਕਿਸੇ ਵੀ ਪਹਾੜੇ 'ਚ ਨਹੀਂ ਆਉਂਦੀ, ਆਪਣੇ ਆਪ ਦੀ ਵੰਡੀ ਜਾਂਦੀ ਹੈ। ਤਾਂ ਹੁਣ ਅਸੀਂ ਕੀ ਕਰਾਂਗੇ? ਅਸੀਂ ਅਠੱਤੀ ਸੌ ਇਕਾਹਠ ਨੂੰ ਉਨੱਤੀ ਤੇ ਵੰਡਾਂਗੇ, ਜਾਂ ਤੁਸੀਂ ਅਠੱਤਰ ਤੇ ਵੀ ਵੰਡ ਸਕਦੇ ਹੋ, ਕੋਈ ਇਸ਼ੂ ਨਹੀਂ ਹੈਗਾ, ਕੋਈ ਔਖਾ ਕੰਮ ਨਹੀਂ ਹੈਗਾ। ਠੀਕ ਹੈ ਜੀ। ਪਰ ਇਹ ਹੈ ਵੀ ਜੇ ਥੋੜ੍ਹਾ ਜਿਹਾ ਸਵਾਲ ਛੋਟਾ ਹੋ ਜਾਊਗਾ ਤਾਂ ਤੁਹਾਨੂੰ ਸੋਲਵ ਕਰਨਾ ਸੌਖਾ ਹੋ ਜਾਊਗਾ। ਤਾਂ ਦੋਨੇ ਦੋ ਦੋ ਤੇ ਵੰਡ ਕੇ ਸਾਡੇ ਕੋਲ ਇੰਨੇ ਆ ਗਏ। ਤਾਂ ਹੁਣ ਅਸੀਂ ਅੱਗੇ ਕੀ ਕਰਾਂਗੇ? ਇਹਨੂੰ ਉਨੱਤੀ ਤੇ ਵੰਡਾਂਗੇ। ਉਨੱਤੀ ਤੇ ਵੰਡ ਕੇ ਉਨੱਤੀ ਤੇ ਵੰਡ ਕੇ ਆਨਸਰ ਪਤਾ ਲੱਗ ਜੂਗਾ। ਅਗਰ ਤੁਸੀਂ ਅਠੱਤਰ ਤੇ ਵੰਡਣਾ ਚਾਹੁੰਦੇ ਹੋ ਤਾਂ ਅਠੱਤਰ ਤੇ ਵੀ ਵੰਡਿਆ ਜਾਊਗਾ। ਸਤੱਤਰ ਸੌ ਬਾਈ ਨੂੰ ਅਠੱਤਰ ਤੇ ਵੰਡੋਗੇ, ਉਹ ਵੀ ਆ ਜਾਊਗਾ। ਹੁਣ ਦੇਖੋ, ਅਠੱਤਰ ਦਹਾ ਸੱਤ ਸੌ ਅੱਸੀ ਹੁੰਦੇ ਆ ਤੇ ਸਾਡੇ ਕੋਲੇ ਸੱਤ ਸੌ ਬਹੱਤਰ ਬਣਦੇ ਆ। ਤਾਂ ਇਹਦਾ ਮਤਲਬ ਤੁਸੀਂ ਨੌ ਤੇ ਨੌ ਤੇ ਜਾ ਸਕਦੇ ਹੋ। ਨੌ ਤੇ ਜਾ ਕੇ ਤੁਹਾਡੇ ਕੋਲੇ ਕਿੰਨਾ ਆ ਜਾਊਗਾ? ਸੱਤ ਸੌ ਦੋ। ਨੌ ਅੱਠ ਬਹੱਤਰ, ਨੌ ਸੱਤ ਤਰੇਹਠ ਤੇ ਸੱਤ ਸੱਤਰ। ਠੀਕ ਹੈ ਜੀ। ਤਾਂ ਨੌ ਦੇ ਉੱਤੇ ਅਸੀਂ ਗਏ, ਸੱਤ ਸੌ ਦੋ ਆ ਗਿਆ, ਤਾਂ ਸਾਡੇ ਕੋਲੇ ਸੱਤਰ ਬਚ ਗਿਆ, ਉੱਪਰੋਂ ਦੋ ਆ ਗਿਆ, ਫੇਰ ਨੌ। ਲਓ ਜੀ। ਪਰ ਇਹਦੇ ਲਈ ਤੁਹਾਨੂੰ ਪਹਿਲਾਂ ਪਹਾੜਾ ਲਿਖਣਾ ਪਏਗਾ, ਕਿਉਂਕਿ ਅਠੱਤਰ ਦੇ ਪਹਾੜੇ ਵਿੱਚ ਜੇ ਲਿਖਣਾ ਹੋਵੇ ਤਾਂ ਕੋਈ ਸੌਖਾ ਔਖਾ ਵੀ ਹੈ ਨਹੀਂ। ਪਹਿਲਾਂ ਸੱਤ ਦੇ ਪਹਾੜੇ ਤੋਂ ਸੱਤਰ ਦਾ ਪਹਾੜਾ ਬਣਾ ਲਓ, ਫਿਰ ਅੱਠ ਦਾ ਪਹਾੜਾ ਲਿਖ ਲਓ, ਦੋਨਾਂ ਨੂੰ ਜੋੜ ਦਿਓ, ਜਿਵੇਂ ਕਿ ਪਿੱਛੇ ਤੁਹਾਨੂੰ ਅਸੀਂ ਪਚੱਤਰ ਦਾ ਪਹਾੜਾ ਬਣਾ ਕੇ ਦਿਖਾਇਆ ਸੀ। ਪਰ ਉਹਦੇ ਲਈ ਪਹਾੜਾ ਸਹੀ ਲਿਖਣਾ ਜ਼ਰੂਰੀ ਹੈ, ਨਹੀਂ ਤਾਂ ਤੁਸੀਂ ਭਾਗ ਗਲਤ ਕਰ ਦੋਗੇ। ਸੋ ਇਹਦਾ ਮਤਲਬ ਕੀ ਹੋ ਗਿਆ? ਉਹਨੂੰ ਟਿਕਟਾਂ ਕਿੰਨੀਆਂ ਮਿਲੀਆਂ? ਨੜਿਨਵੇਂ। ਕਿੰਨੀਆਂ ਟਿਕਟਾਂ ਮਿਲੀਆਂ ਜੀ? ਨੜਿਨਵੇਂ ਟਿਕਟਾਂ ਮਿਲੀਆਂ, ਨੜਿਨਵੇਂ ਟਿਕਟਾਂ। ਤਾਂ ਪਲਕ ਨੂੰ ਨੜਿਨਵੇਂ ਟਿਕਟਾਂ ਮਿਲੀਆਂ। ਸਮਝ ਆ ਗਿਆ ਜੀ? ਕੁਐਸਚਨ ਕਰਦੇ ਹਾਂ ਅੱਗੇ ਦਸਵਾਂ।
ਦਸਵੇਂ ਕੁਐਸਚਨ ਦੇ ਵਿੱਚ ਕੀ ਦਿੱਤਾ ਹੈ ਜੀ, ਧਿਆਨ ਨਾਲ ਦੇਖੋ। ਇੱਕ ਫੈਕਟਰੀ ਵਿੱਚ ਜੂਨ ਮਹੀਨੇ ਵਿੱਚ ਪੰਤਾਲੀ ਹਜ਼ਾਰ ਪੰਜ ਸੌ ਚਾਲੀ ਆਈਸਕ੍ਰੀਮਾਂ ਕੋਣ ਬਣਦੇ ਨੇ, ਪਤਾ ਕਰੋ ਜੂਨ ਮਹੀਨੇ ਦੇ ਇੱਕ ਦਿਨ ਵਿੱਚ ਕਿੰਨੇ ਕੋਣ ਬਣੇ ਹੋਣਗੇ। ਤਾਂ ਜੂਨ ਦੇ ਮਹੀਨੇ ਵਿੱਚ ਪਹਿਲਾਂ ਤੁਹਾਨੂੰ ਇਹ ਪਤਾ ਹੋਵੇ ਵੀ ਕੁੱਲ ਦਿਨ ਕਿੰਨੇ ਹੁੰਦੇ ਆ ਜੀ। ਠੀਕ ਹੈ ਜੀ, ਤੇ ਕੁੱਲ ਆਈਸਕ੍ਰੀਮਾਂ ਕਿੰਨੀਆਂ ਬਣੀਆਂ ਜੀ? ਕੁੱਲ ਆਈਸਕ੍ਰੀਮਾਂ ਕਿੰਨੀਆਂ ਬਣੀਆਂ? ਪੰਤਾਲੀ ਹਜ਼ਾਰ ਪੰਜ ਸੌ ਚਾਲੀ ਜੀ। ਹੁਣ ਪਤਾ ਲੱਗ ਗਿਆ ਕਰਨਾ ਕੀ ਹੈ, ਪੰਤਾਲੀ ਹਜ਼ਾਰ ਪੰਜ ਸੌ ਚਾਲੀ ਨੂੰ ਤੀਹ ਤੇ ਵੰਡਣਾ ਜੀ, ਬੜਾ ਹੀ ਸੌਖਾ ਕੰਮ ਹੈ। ਠੀਕ ਹੈ, ਇਹ ਚੀਜ਼ਾਂ ਪਹਿਲਾਂ ਤੁਸੀਂ ਲਿਖ ਲਓ। ਤਾਂ ਸਾਡੇ ਕੋਲੇ ਕੁੱਲ ਆਈਸਕ੍ਰੀਮਾਂ ਬਟਾ ਕੁੱਲ ਦਿਨ, ਮੈਂ ਜੋ ਬੋਲ ਰਿਹਾ ਉਹ ਵੀ ਧਿਆਨ ਨਾਲ ਸੁਣਨਾ, ਇਕੱਲੇ ਲਿਖੇ ਵੱਲ ਨਹੀਂ ਧਿਆਨ ਦੇਣਾ। ਪੰਤਾਲੀ ਹਜ਼ਾਰ ਪੰਜ ਸੌ ਚਾਲੀ ਬਟਾ ਇਹ ਕੀ ਆ ਗਈਆਂ ਕੁੱਲ ਆਈਸਕ੍ਰੀਮਾਂ, ਉਹਨੂੰ ਹੁਣ ਵੰਡਣਾ ਕਿਹਦੇ ਨਾਲ ਆ? ਦਿਨਾਂ ਨਾਲ, ਜੂਨ ਦੇ ਮਹੀਨੇ ਦੇ ਦਿਨਾਂ ਨਾਲ। ਠੀਕ ਹੈ ਜੀ, ਤਾਂ ਹੁਣ ਇਹ ਵੀ ਦਸ ਨਾਲ ਗੁਣਾ ਹੋਇਆ ਹੋਇਆ, ਇਹ ਵੀ ਦਸ ਨਾਲ, ਤਾਂ ਇੱਕ ਜ਼ੀਰੋ ਤਾਂ ਕੈਂਸਲ ਹੋ ਗਈ। ਹੁਣ ਇਹਨੂੰ ਤਿੰਨ ਦੇ ਪਹਾੜੇ ਤੇ ਵੰਡ ਲਓ। ਅਗਰ ਸਿੱਧਾ ਨਹੀਂ ਵੰਡ ਸਕਦੇ ਤਾਂ ਤੁਸੀਂ ਐਂ ਵੰਡ ਲਓ। ਠੀਕ ਹੈ ਜੀ, ਤਿੰਨ ਏਕਮ ਤਿੰਨ, ਇੱਕ ਪੰਦਰਾਂ, ਤਿੰਨ ਪੰਜੇ ਪੰਦਰਾਂ, ਪੰਜ, ਇੱਕ ਤੀਆ ਤੀਆ, ਦੋ ਚੌਵੀ, ਅੱਠ ਤੀਆ ਚੌਵੀ। ਤਾਂ ਵੰਡ ਕੇ ਕਿੰਨਾ ਆ ਗਿਆ ਜੀ ਤਿੰਨ ਤੇ? ਤਾਂ ਇੱਕ ਦਿਨ ਵਿੱਚ ਇੱਕ ਹਜ਼ਾਰ ਪੰਜ ਸੌ ਅਠਾਰਾਂ ਆਈਸਕ੍ਰੀਮ ਕੋਣ ਬਣੇ ਹੋਣਗੇ। ਠੀਕ ਹੈ ਜੀ, ਤਾਂ ਤੁਹਾਡੇ ਕੋਲ ਇੱਕ ਹਜ਼ਾਰ ਪੰਜ ਸੌ, ਇਹਦਾ ਆਨਸਰ ਕੀ ਆ ਗਿਆ? ਇੱਕ ਹਜ਼ਾਰ ਪੰਜ ਸੌ ਅਠਾਰਾਂ ਆਈਸਕ੍ਰੀਮ ਕੋਣ, ਆਈਸਕ੍ਰੀਮ ਕੋਣ ਆ ਜਿਹੜੇ ਤੁਹਾਡੇ ਕੋਲੇ ਇੱਕ ਦਿਨ ਵਿੱਚ ਬਣੇ ਹੋਣਗੇ। ਇਹ ਤੁਹਾਡੇ ਕੋਲੇ ਆਨਸਰ ਆ ਗਿਆ। ਤਾਂ ਹਰ ਨਵੀਂ ਚੀਜ਼ ਨੂੰ ਸਿੱਖੋ, ਬਾਰ-ਬਾਰ ਸਿੱਖੋ। ਅਗਰ ਤੁਹਾਨੂੰ ਥੋੜ੍ਹਾ ਜਿਹਾ ਘੱਟ ਸਮਝ ਆਇਆ ਤਾਂ ਵੀਡੀਓ ਨੂੰ ਰੋਕ-ਰੋਕ ਕੇ ਖੁਦ ਕਰ ਕਰਕੇ ਫਿਰ ਸਿੱਖੋ। ਸੋ ਉਮੀਦ ਹੈ ਕਿ ਤੁਹਾਨੂੰ ਕੁਐਸਚਨ ਚੰਗੀ ਤਰ੍ਹਾਂ ਸਮਝ ਆ ਗਏ ਹੋਣੇ ਆ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਧੰਨਵਾਦ, ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਬੈਲ ਆਈਕਨ ਦਬਾਉਣਾ ਨਾ ਭੁੱਲਣਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। Thank you ਜੀ, ਮਿਲਦੇ ਹਾਂ ਅਗਲੀ ਐਕਸਰਸਾਈਜ਼ ਦੇ ਵਿੱਚ, ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ thank you, ਸ਼ੁਕਰੀਆ।